ਨਮਸਕਾਰ ਜੀ,
ਸੱਚ ਸਾਹਿਬ।
ਅ, ਤੁਹਾਡਾ ਕੀ ਨਾਮ ਹੈ ਜੀ ਤੇ ਤੁਸੀਂ ਕਿੱਥੋਂ ਆਏ ਹੋ?
ਮੇਰਾ ਨਾਮ ਕੀਰਤੀ ਹੈ ਅਤੇ ਮੈਂ ਮਲੇਰਕੋਟਲੇ ਦੀ ਰਹਿਣ ਵਾਲੀ ਹਾਂ।
ਸੰਤ ਰਾਮਪਾਲ ਜੀ ਮਹਾਰਾਜ ਜੀ ਤੋਂ ਨਾਮ ਉਪਦੇਸ਼ ਲੈਣ ਤੋਂ ਪਹਿਲਾਂ ਤੁਸੀਂ ਕਿਹੜੀ ਭਗਤੀ ਸਾਧਨਾ ਕਰਦੇ ਸੀ?
ਸੰਤ ਰਾਮਪਾਲ ਜੀ ਤੋਂ ਨਾਮ ਉਪਦੇਸ਼ ਲੈਣ ਤੋਂ ਪਹਿਲਾਂ ਜਿਵੇਂ ਲੋਕ ਪ੍ਰਚਲਿਤ ਭਗਤੀਆਂ ਹੁੰਦੀਆਂ, ਮੰਦਰ ਗਏ ਤਾਂ ਮੰਦਰ ਚਲੇ ਗਏ, ਗੁਰਦੁਆਰੇ ਗਏ ਤਾਂ ਗੁਰਦੁਆਰੇ ਚਲੇ ਗਏ, ਜੇ ਕੋਈ ਪੀਰ 'ਤੇ ਮੱਥਾ ਟੇਕਣ ਜਾ ਰਿਹਾ ਤਾਂ ਉੱਥੇ ਵੀ ਚਲੇ ਜਾਂਦੇ ਸੀ। ਪਰ ਮਤਲਬ ਜ਼ਿਆਦਾ ਸਾਡੇ ਘਰੇ ਦੁਰਗਾ ਮਾਤਾ ਦੀ ਪੂਜਾ ਹੁੰਦੀ ਸੀ, ਵੈਸ਼ਨੋ ਦੇਵੀ ਜਾਇਆ ਕਰਦੇ ਸੀ। ਮੈਂ ਆਪ ਦੋ ਵਾਰ ਵੈਸ਼ਨੋ ਦੇਵੀ ਗਈ ਹਾਂ ਜੀ। ਬਾਕੀ ਜੇ ਕਿਹਾ ਜਾਏ ਤਾਂ ਬਹੁਤ ਜ਼ਿਆਦਾ ਵਿਸ਼ਵਾਸ ਪਰਮਾਤਮਾ 'ਚ ਨਹੀਂ ਦੇ ਬਰਾਬਰ ਸੀਗਾ, ਪਰ ਐਂ ਵੀ ਨਹੀਂ ਸੀ ਵੀ ਮੈਂ ਪੂਰੀ ਤਰ੍ਹਾਂ ਨਾਸਤਿਕ ਸੀ।
ਜਦੋਂ ਤੁਸੀਂ ਦੱਸਿਆ ਵੀ ਤੁਸੀਂ ਮੰਦਿਰ ਵੀ ਜਾਂਦੇ ਸੀਗੇ, ਮਸਜਿਦ ਵੀ ਜਾਂਦੇ ਸੀ, ਗੁਰਦੁਆਰੇ ਵੀ ਜਾਂਦੇ ਸੀਗੇ, ਤੁਸੀਂ ਸੰਤ ਰਾਮਪਾਲ ਜੀ ਮਹਾਰਾਜ ਜੀ ਤੋਂ ਨਾਮ ਉਪਦੇਸ਼ ਕਿਵੇਂ ਲਿਆ?
ਮੈਂ ਇੰਜੀਨੀਅਰ ਹਾਂ ਜੀ, ਮੈਂ ਬੀਟੈਕ ਕੀਤੀ ਹੋਈ ਹੈ, ਮੈਂ ਐਮਟੈਕ ਵੀ ਕੀਤੀ ਹੈ ਜੀ ਜੀ ਐਨ ਈ ਲੁਧਿਆਣਾ ਤੋਂ। ਤਾਂ ਸਾਇੰਸ ਫੀਲਡ 'ਚ ਹੋਣ ਕਰਕੇ, ਇੱਕ ਇੰਜੀਨੀਅਰ ਹੋਣ ਕਰਕੇ ਮੈਂ as a lecturer Hindu college Sonipat 'ਚ ਪੜ੍ਹਾਇਆ ਕਰਦੀ ਸੀ। ਸਾਡੇ ਇੱਕ ਕਲੀਗ ਹੁੰਦੇ ਸੀ ਜੀ, ਰਜਤ ਮਲਹੋਤਰਾ, ਉਹਨਾਂ ਨੇ ਸੰਤ ਰਾਮਪਾਲ ਜੀ ਤੋਂ ਨਾਮ ਦੀਕਸ਼ਾ ਲਈ ਹੋਈ ਸੀ। ਜਿਵੇਂ ਆਪਾਂ ਕਲੀਗ ਸਟਾਫ ਰੂਮ 'ਚ ਇਕੱਠੇ ਹੋ ਜਾਂਦੇ ਹਾਂ ਤਾਂ ਕਦੇ ਪ੍ਰਸ਼ਾਦ ਲਿਆ, ਕਦੇ ਦਿੱਤਾ ਜਾਂ ਕੋਈ ਗੱਲ ਛਿੜੀ, ਤਾਂ ਉਹਨਾਂ ਨੇ ਪਰਮਾਤਮਾ ਦੇ ਗਿਆਨ ਬਾਰੇ ਦੱਸਣਾ ਸ਼ੁਰੂ ਕੀਤਾ। ਤਾਂ ਸ਼ੁਰੂ ਸ਼ੁਰੂ 'ਚ ਤਾਂ ਮੈਨੂੰ ਐਂ ਲੱਗਿਆ ਵੀ ਆਹ ਸਿਰਫ ਗੱਲਾਂ ਬਣਾਈਆਂ ਜਾ ਰਹੀਆਂ, ਕਿਉਂਕਿ ਮਤਲਬ ਜਿਵੇਂ ਥੋੜ੍ਹਾ ਬਹੁਤ ਸਭ ਥਾਂ ਮੈਂ ਜਾਇਆ ਕਰਦੇ ਸੀ। ਦਾਦਾ ਜੀ ਮੇਰੇ ਆਰਿਆ ਸਮਾਜੀ ਸੀਗੇ, ਤਾਂ ਸਾਡੇ ਘਰੇ ਹਵਨ ਵੀ ਹੋਇਆ ਕਰਦੇ ਸੀ। ਜਦ ਉਹਨਾਂ ਨੇ ਇਹ ਕਿਹਾ ਵੀ ਬ੍ਰਹਮਾ ਵਿਸ਼ਨੂੰ ਮਹੇਸ਼ ਤਾਂ ਆਪ ਮਰਦੇ ਹੈ, ਤਾਂ ਮੈਨੂੰ ਆਹ ਚੀਜ਼ 'ਤੇ ਜਮ ਬਿਲਕੁਲ ਵੀ ਯਕੀਨ ਨਹੀਂ ਸੀ ਹੋਇਆ। ਇਸੇ ਤਰ੍ਹਾਂ ਮਤਲਬ ਪਰਮਾਤਮਾ ਬਾਰੇ ਚਰਚਾ ਸ਼ੁਰੂ ਹੋਈ ਔਰ ਹੌਲੀ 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 ਗਿਆਨ ਮੇਰੇ ਅੰਦਰ ਸਮਾਉਣਾ ਸ਼ੁਰੂ ਹੋਇਆ। ਸਭ ਤੋਂ ਪਹਿਲਾਂ ਤਾਂ ਜੀ ਉਹਨਾਂ ਦੇ ਕਹੇ ਤੋਂ ਬਾਅਦ ਮੈਂ ਗੀਤਾ, ਮੇਰੇ ਨਾਨਾ ਜੀ ਰਿਸ਼ੀਕੇਸ਼ ਰਹਿੰਦੇ ਹੈ, ਮੈਂ ਉਹਨਾਂ ਕੋਲੇ ਸਪੈਸ਼ਲੀ ਸਿਰਫ ਗੀਤਾ ਪੜ੍ਹਨ ਲਈ ਗਈ। ਤਾਂ ਜਿਹੜੀ ਜਿਹੜੀਆਂ ਗੱਲਾਂ ਉਹ ਰਜਤ ਸਰ ਨੇ ਦੱਸੀਆਂ ਸੀਗੀਆਂ, ਜਿਵੇਂ ਦੱਸਿਆ ਗਿਆ ਸੀ ਵੀ ਜੀਵ ਆਤਮਾ ਨੂੰ ਕ੍ਰਿੰਸ਼ ਕਰਨਾ ਪਾਪ ਹੈ, ਜਾਂ ਅਰਜੁਨ ਵੀ ਮੈਨੂੰ ਤਾਂ ਸਿਰਫ ਪ੍ਰਣਾਮ ਕਰ, ਉਹ ਤਤਵਦਰਸ਼ੀ ਸੰਤ ਨੂੰ ਡੰਡਵਤ ਪ੍ਰਣਾਮ ਕਰ, ਤਾਂ ਵੀ ਉਹ ਤਤਵਦਰਸ਼ੀ ਸੰਤ ਹੈ ਕੌਣ ਹੈ, ਜਾਂ ਤਿੰਨ ਤਰ੍ਹਾਂ ਦੇ ਪੁਰਸ਼ ਹੁੰਦੇ ਆ, ਯਾਨੀ ਕਿ ਤਿੰਨ ਤਰ੍ਹਾਂ ਦੇ ਪਰਮਾਤਮਾ ਹੁੰਦੇ ਆ। ਆਹ ਸਾਰੀਆਂ ਗੱਲਾਂ ਜਦ ਮੈਂ ਨਾਨਾ ਜੀ ਨਾਲ ਡਿਸਕਸ ਕੀਤੀ ਤਾਂ ਇੱਕ ਵਾਰ ਉਹ ਵੀ ਸ਼ੌਕਡ ਰਹਿ ਗਏ, ਉਹਨਾਂ ਕੋਲੋਂ ਵੀ ਇਹਨਾਂ ਗੱਲਾਂ ਦਾ ਜਵਾਬ ਨਹੀਂ ਸੀ ਜੀ।
ਸੰਤ ਰਾਮਪਾਲ ਜੀ ਮਹਾਰਾਜ ਜੀ ਤੋਂ ਨਾਮ ਉਪਦੇਸ਼ ਲੈਣ ਤੋਂ ਬਾਅਦ ਚੋਂ ਤੁਹਾਨੂੰ ਕੀ ਕੀ ਲਾਭ ਪ੍ਰਾਪਤ ਹੋਏ?
ਜੀ ਲਾਭ ਤਾਂ ਬਹੁਤ ਸਾਰੇ ਪ੍ਰਾਪਤ ਹੋਏ, ਕਿਉਂਕਿ ਸਭ ਤੋਂ ਪਹਿਲਾਂ ਤਾਂ ਜੀ ਮੈਂ ਜਦ ਨਾਮ ਲਿਆ ਸੀ ਤਾਂ ਚੀਜ਼ਾਂ ਬਹੁਤ ਜ਼ਿਆਦਾ ਘੋਖ ਪਰਖ ਕੇ ਹੀ ਮੈਂ ਉਹਨਾਂ ਤੋਂ ਨਾਮ ਲੈਣਾ ਨਾਮ ਲੈਣ ਦੀ ਸਲਾਹ ਬਣਾਈ ਸੀ ਜੀ।
ਪਰ ਜਿਵੇਂ ਆਪਾਂ ਕਹਿੰਦੇ ਹਾਂ ਨਾ ਵੀ ਗਿਆਨ ਦੇ ਨਾਲ ਨਾਲ ਜਦ ਆਪਾਂ ਇਸ ਲੋਕ 'ਚ ਰਹਿੰਦੇ ਹਾਂ ਤਾਂ ਆਪਾਂ ਨੂੰ ਇੱਥੇ ਦੀ ਸੁੱਖ ਸੁਵਿਧਾਵਾਂ ਵੀ ਚਾਹੀਦੀਆਂ ਹੁੰਦੀਆਂ। ਔਰ ਗੁਰੂ ਜੀ ਕਹਿੰਦੇ ਆ ਵੀ ਜੇ ਤੁਸੀਂ ਸਿਮਰਨ ਕਰੋਗੇ ਤਾਂ ਤਾਂ ਬਾਈ ਪ੍ਰੋਡਕਟਸ ਹੈ, ਮੈਂ ਤੁਹਾਨੂੰ ਮੋਕਸ਼ ਦੇ ਨਾਲ ਨਾਲ ਆਹ ਚੀਜ਼ਾਂ ਫ੍ਰੀ 'ਚ ਦੇ ਦਾਂਗਾ। ਜਿਵੇਂ ਕਿ ਕੁਆਰੇ ਹੁੰਦੇ ਮੈਨੂੰ ਟੌਨਸਿਲਸ ਦੀ ਖਾਸੀ ਜ਼ਿਆਦਾ ਪ੍ਰੋਬਲਮ ਰਹਿੰਦੀ ਸੀ, ਮੇਰਾ ਗਲਾ ਸੁੱਜ ਜਾਇਆ ਕਰਦਾ ਸੀ ਔਰ ਮਤਲਬ ਖਾਸਾ ਮੋਟਾ ਹੋ ਜਾਣਾ ਔਰ ਕਈ ਕਈ ਦਿਨ ਬੁਖਾਰ ਨਹੀਂ ਸੀ ਉਤਰਦਾ ਹੁੰਦਾ। ਮੈਂ ਬਹੁਤ ਪਰੇਸ਼ਾਨ ਰਹਿੰਦੀ ਸੀ ਆਹ ਚੀਜ਼ਾਂ ਤੋਂ। ਸੰਤ ਰਾਮਪਾਲ ਜੀ ਤੋਂ ਨਾਮ ਲੈਣ ਤੋਂ ਬਾਅਦ ਮੈਨੂੰ ਕਦੇ ਟੌਨਸਿਲ ਨਹੀਂ ਹੋਏ। ਮਤਲਬ ਮੈਂ ਵਿਆਹ ਤੋਂ ਬਾਅਦ ਨਾਮ ਲਿਆ ਸੀ ਜੀ, ਔਰ ਮੈਨੂੰ ਅੱਜ ਤੱਕ ਵਿਆਹ ਤੋਂ ਬਾਅਦ ਟੌਨਸਿਲ ਦੀ ਦਿੱਕਤ ਆਈ ਨਹੀਂ। ਦੂਜੀ ਚੀਜ਼ ਐਂ ਵੀ ਜਿਵੇਂ ਮਤਲਬ ਕੁੜੀ ਸੀ ਤਾਂ ਮੈਂ ਘਰੇ ਲਾਡਲੀ ਸੀ, ਮੈਂ ਕਦੇ ਘਰ ਦਾ ਕੰਮ ਵਗੈਰਾ ਕੀਤਾ ਨਹੀਂ ਸੀ, ਪਰ ਫੇਰ ਵੀ ਸਰਦੀ 'ਚ ਮੇਰੇ ਹੱਥਾਂ 'ਚ ਲਾਲ ਲਾਲ ਦਾਣੇ ਹੋ ਜਾਣੇ, ਸੁੱਜ ਜਾਣਾ, ਬਹੁਤ ਜ਼ਿਆਦਾ ਉਹਨਾਂ 'ਚ ਤਕਲੀਫ ਹੋਣੀ, ਮੈਂ ਬਹੁਤ ਪਰੇਸ਼ਾਨ ਰਹਿੰਦੀ ਹੁੰਦੀ ਸੀ। ਪਰ ਸੰਤ ਰਾਮਪਾਲ ਜੀ ਤੋਂ ਨਾਮ ਲੈਣ ਤੋਂ ਬਾਅਦ ਮੇਰੇ ਹੱਥਾਂ 'ਤੇ ਕਦੇ ਉਹ ਉਸ ਤਰ੍ਹਾਂ ਦੇ ਉਹ ਦਾਣੇ ਜਾਂ ਸਰਦੀ 'ਚ ਸੁੱਜਣਾ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਈ। ਮੈਂ ਘਰ ਦਾ ਸਾਰਾ ਕੰਮ, ਲਿਟਰਲੀ ਸਾਰਾ ਕੰਮ, ਬਰਤਨ ਮਾਂਜਣੇ, ਕੱਪੜੇ ਧੋਣੇ, ਸਭ ਆਪਣੇ ਹੱਥਾਂ ਨਾਲ ਕਰਦੀ ਹਾਂ। ਕਦੇ ਗਰਮ ਠੰਡੇ ਪਾਣੀ ਦਾ ਵਹਿਮ ਨਹੀਂ ਕੀਤਾ ਔਰ ਪਰਮਾਤਮਾ ਦੀ ਇਹੋ ਜਿਹੀ ਦਇਆ ਰਹੀ ਵੀ ਕਦੇ ਹੁਣ ਉਹ ਦਿੱਕਤ ਆਈ ਨਹੀਂ। ਔਰ ਮਤਲਬ ਜਿਵੇਂ ਕਹਿੰਦੇ ਨਾ ਵੀ ਆਹ ਤਾਂ ਸਿਰਫ ਇੱਕ ਸ਼ੁਰੂਆਤ ਹੈ। ਇਹ ਤੋਂ ਵੀ ਬੜੀ ਗੱਲ ਐ ਸੀ ਵੀ ਜਿਵੇਂ ਸਾਡੀ ਮੈਰਿਜ ਹੋਈ ਤਾਂ ਮੈਰਿਜ ਤੋਂ ਬਾਅਦ ਅਸੀਂ ਡਾਕਟਰ ਨਾਲ ਕੰਸਲਟ ਕਰਨ ਗਏ ਤਾਂ ਮੈਨੂੰ ਡਾਕਟਰ ਨੇ ਆਹ ਚੀਜ਼ ਕਹੀ ਵੀ ਸ਼ਾਇਦ ਤੁਹਾਨੂੰ ਪ੍ਰੋਬਲਮ ਹੋਏ ਵੀ ਤੁਸੀਂ ਕਨਸੀਵ ਨਾ ਕਰ ਪਾਓ। ਤਾਂ ਮੇਰੇ ਲਈ ਆਹ ਚੀਜ਼ ਬਹੁਤ ਜ਼ਿਆਦਾ ਸ਼ੌਕਿੰਗ ਸੀ, ਮੈਂ ਬਹੁਤ ਜ਼ਿਆਦਾ ਘਬਰਾ ਗਈ, ਮੈਂ ਰੋਣ ਵੀ ਲੱਗ ਗਈ। ਤਾਂ ਮੇਰੇ ਹਸਬੈਂਡ ਨੇ ਕਿਹਾ ਵੀ ਜਦ ਗੁਰੂ ਜੀ 'ਤੇ ਆਪਾਂ ਨੂੰ ਇੰਨਾ ਯਕੀਨ ਹੈ, ਤੂੰ ਪ੍ਰਾਰਥਨਾ ਲਾ ਲੈ। ਅਤੇ ਮੈਂ ਉਹਨਾਂ ਨੂੰ ਆਹ ਗੱਲ ਕਹੀ ਵੀ ਪਰਮਾਤਮਾ ਕਹਿੰਦੇ ਆ ਸਿਮਰਨ ਕਰੋ, ਵੀ ਜਦ ਮੈਂ ਸਿਮਰਨ ਕਰਦੀ ਹਾਂ ਤਾਂ ਪਰਮਾਤਮਾ ਮੇਰੀ ਇੱਛਾ ਆਪਣੇ ਆਪ ਪੂਰੀ ਕਰਨਗੇ। ਤਾਂ ਦੋ ਜਾਂ ਤਿੰਨ ਮਹੀਨੇ ਬੀਤੇ ਹੀ ਸੀਗੇ, ਮੈਂ ਖਾਸੀ ਦਿੱਕਤ 'ਚ ਰਹਿਣ ਲੱਗ ਗਈ। ਜਦ ਅਸੀਂ ਡਾਕਟਰ ਨੂੰ ਟੈਸਟ ਕਰਾਇਆ ਤਾਂ ਮਤਲਬ ਮੈਂ ਪ੍ਰੈਗਨੈਂਟ ਸੀ ਉਸ ਟਾਈਮ। ਤਾਂ ਇਸੇ ਤਰ੍ਹਾਂ ਪਰਮਾਤਮਾ ਨੇ ਸਾਡੇ 'ਤੇ ਦਇਆ ਕਰੀ। ਫਿਰ ਇਹ ਤੋਂ ਵੀ ਬੜੀ ਗੱਲ ਆਇਆ ਜੀ, ਚਲੋ ਆਪਾਂ ਤਾਂ ਅੱਜ ਕੱਲ੍ਹ ਦੀ ਜਨਰੇਸ਼ਨ ਆ ਚੀਜ਼ਾਂ 'ਤੇ ਬਿਲੀਵ ਨਹੀਂ ਕਰਦੇ, ਬਟ ਮੇਰੀ ਮਦਰ ਇਨ ਲਾ ਨੂੰ ਬੇਟੇ ਦੀ ਬਹੁਤ ਚਾਅ ਸੀਗੀ, ਕਿਉਂਕਿ ਮਤਲਬ ਸਾਡੇ ਚਾਚੇ ਤਾਇਆਂ 'ਤੇ ਸਾਰਿਆਂ ਦੇ ਘਰੇ ਬੇਟੇ ਸੀ, ਇਕੱਲੇ ਮੇਰੇ ਜੇਠ ਦੇ ਘਰੇ ਅਤੇ ਮੇਰੀ ਨਣਦ ਦੇ ਘਰੇ ਹੀ ਬੇਟੀਆਂ ਸੀ। ਤਾਂ ਮੰਮੀ ਨੂੰ ਬਹੁਤ ਸੀ ਵੀ ਸਾਡੇ ਘਰੇ ਵੀ ਮੁੰਡਾ ਹੋਵੇ। ਤਾਂ ਮੈਂ ਮਤਲਬ ਪ੍ਰੈਗਨੈਂਸੀ ਕਰਕੇ ਖਾਸੀ ਦਿੱਕਤ 'ਚ ਸੀਗੀ, ਤਾਂ ਮੰਮੀ ਦੇ ਮਨ 'ਚ ਤਾਂ ਐਂ ਸੀ ਵੀ ਮੈਨੂੰ ਪੋਤਾ ਚਾਹੀਦਾ। ਤਾਂ ਉਹਨਾਂ ਨੇ ਗੁਰੂ ਜੀ ਨੂੰ ਪ੍ਰਾਰਥਨਾ ਕੀਤੀ ਵੀ ਬਹੂ ਗੁਰੂ ਜੀ ਠੀਕ ਨਹੀਂ ਰਹਿੰਦੀ। ਤਾਂ ਗੁਰੂ ਜੀ ਨੇ ਕਿਹਾ ਵੀ ਬੁੜੀਆ ਪੋਤਾ ਮੰਗ ਰਹੀ ਹੈ ਨਾ, ਤੁਝੇ ਪੋਤਾ ਹੀ ਦੇਂਗੇ। ਆਹ ਚੀਜ਼ ਮੰਮੀ ਨੇ ਸਾਨੂੰ ਨਹੀਂ ਦੱਸੀ। ਜਦ ਸਾਡੇ ਘਰੇ ਬੇਟਾ ਹੋ ਗਿਆ, ਉਹ ਤੋਂ ਬਾਅਦ ਮੰਮੀ ਨੇ ਦੱਸਿਆ ਸੀ ਵੀ ਗੁਰੂ ਜੀ ਨੇ ਬਚਨ ਕੀਤੇ ਸੀ ਵੀ ਤਾਂ ਆਪਣੇ ਘਰੇ ਬੇਟਾ ਹੋਇਆ ਜੀ। ਅਤੇ ਜਦ ਸਾਡਾ ਬੇਟਾ ਹੋਇਆ ਤਾਂ ਮਤਲਬ ਆਹ ਥੋੜ੍ਹੀ ਜਿਹੀ ਦਿੱਕਤ 'ਚ ਸੀ, ਇਹਨੇ ਸਾਹ ਜਿਹਾ ਨਹੀਂ ਲਿਆ। ਅਸੀਂ ਪਰਮਾਤਮਾ ਨੂੰ ਪ੍ਰਾਰਥਨਾ ਲਾਈ ਅਤੇ ਉਸੇ ਦਿਨ ਮਤਲਬ ਆ ਬੇਟਾ ਠੀਕ ਹੋ ਗਿਆ ਆਪਣਾ ਔਰ ਬਿਲਕੁਲ ਰਾਜੀ ਖੁਸ਼ੀ ਹੈ ਜੀ। ਇਹ ਤੋਂ ਬਾਅਦ ਦੋ ਹਜ਼ਾਰ ਤੇਰ੍ਹਾਂ ਦੇ ਨੇੜੇ ਤੇੜੇ ਮੇਰੇ ਹਸਬੈਂਡ ਨੂੰ ਪਰਮਾਤਮਾ ਦੀ ਦਇਆ ਨਾਲ ਹੀ ਐਸ ਡੀ ਓ ਦੀ ਜੋਬ ਮਿਲੀ ਜੀ।
ਫਿਰ ਜਦ ਮੇਰੇ ਹਸਬੈਂਡ ਨੂੰ ਐਸ ਡੀ ਦੀ ਜੋਬ ਮਿਲ ਗਈ ਤਾਂ ਮੈਂ ਘਰੇ ਬਿਲਕੁਲ ਫਰੀ ਸੀ। ਤਾਂ ਇੱਕ ਚੀਜ਼ ਆਹ ਹੋ ਗਈ ਵੀ ਯਾਰ ਮਤਲਬ ਬਿਲਕੁਲ ਖਾਲੀ ਬੈਠਣਾ, ਇੰਨਾ ਪੜ੍ਹ ਲਿਖ ਕੇ ਵੀ ਤੂੰ ਘਰੇ ਹੈ, ਤੈਨੂੰ ਨੌਕਰੀ ਨਹੀਂ ਮਿਲੀ, ਤੈਨੂੰ ਕਾਲਜ ਤੋਂ ਕਰਤਾ ਕੱਢ ਦਿੱਤਾ ਗਿਆ, ਤੂੰ ਖਾਲੀ ਬੈਠੀ ਹੈ, ਤੂੰ ਐ ਕਰ ਰਹੀ ਹੈ। ਤਾਂ ਮੈਨੂੰ ਐਂ ਹੋਇਆ ਵੀ ਪਰਮਾਤਮਾ ਵੀ ਇਹ ਤਾਂ ਮਤਲਬ ਕਿ ਬਹੁਤ ਬੜੀ ਉਹ ਚੀਜ਼ ਹੈ ਵੀ ਅਸੀਂ ਭਗਤੀ ਵੀ ਕਰਦੇ ਹਾਂ, ਇੱਕ ਲਾਂਛਨ ਵਾਲੀ ਗੱਲ ਹੋ ਜੂਗੀ। ਔਰ ਪਰਮਾਤਮਾ ਨੇ ਇਹੋ ਜਿਹੀ ਦਇਆ ਰੱਖੀ ਜੀ, ਮਤਲਬ ਲੋਕ ਆਪਣੀ ਜ਼ਿੰਦਗੀ 'ਚ ਇੱਕ ਗੌਰਮੈਂਟ ਜੋਬ ਲਈ ਤਰਸਦੇ ਹੈ। ਔਰ ਪਹਿਲੇ ਅਸੀਂ ਦੋਨੋਂ ਹਸਬੈਂਡ ਵਾਈਫ ਪ੍ਰਾਈਵੇਟ ਜੋਬ ਕਰਦੇ ਸੀ। ਉਹ ਤੋਂ ਬਾਅਦ ਪਰਮਾਤਮਾ ਨੇ ਮੇਰੇ ਤਿੰਨ ਤਿੰਨ ਗੌਰਮੈਂਟ ਸੈਕਟਰ ਦੇ ਜੋ ਜੋਬ ਦੇ ਟੈਸਟ ਕਢਾਏ। ਮਤਲਬ ਮੈਂ ਚਾਹੁੰਦੀ ਤਾਂ ਮੈਂ ਪਟਵਾਰੀ ਦੀ ਜੋਬ ਕਰ ਸਕਦੀ ਸੀ, ਮੈਂ ਚਾਹੁੰਦੀ ਤਾਂ ਮੈਂ ਬਿਜਲੀ ਬੋਰਡ ਦੀ ਜੋਬ ਕਰ ਸਕਦੀ ਸੀ, ਜਿੱਥੇ ਜੀਅ ਕਰਦਾ ਮੈਂ ਉੱਥੇ ਜੋਬ ਕਰਦੀ ਸੀ। ਜਦ ਮੈਂ ਪਟਵਾਰੀ ਦੀ ਜੋਬ ਲਈ ਰਿਜ਼ਾਈਨ ਕੀਤਾ ਤਾਂ ਮੈਨੂੰ ਉੱਥੇ ਦੇ ਇੱਕ ਪਟਵਾਰੀ ਨੇ ਕਿਹਾ ਵੀ ਸੀ ਵੀ ਕਹਿੰਦੇ ਵੀ ਲੋਕੀ ਤਾਂ ਸਰਕਾਰੀ ਨੌਕਰੀ ਲਈ ਤਰਸਦੇ ਆ, ਤੁਸੀਂ ਰਿਜ਼ਾਈਨ ਕਰ ਰਹੇ ਹੋ। ਜਦ ਮੈਂ ਉਹਨਾਂ ਨੂੰ ਆਹ ਚੀਜ਼ ਦੱਸੀ ਵੀ ਮੇਰੇ ਤਾਂ ਤਿੰਨ ਤਿੰਨ ਪੇਪਰ ਨਿਕਲੇ ਹੋਏ ਆ, ਤਾਂ ਉਹਨਾਂ ਨੇ ਮੈਨੂੰ ਆਹ ਗੱਲ ਕਹੀ ਸੀ ਵੀ ਕੁੜੀਏ ਤੂੰ ਤਾਂ ਮੋਤੀ ਦਾਨ ਕੀਤੇ ਹੋਣਗੇ। ਔਰ ਮੈਂ ਉਹਨਾਂ ਨੂੰ ਆਹ ਕਿਹਾ ਸੀ ਵੀ ਸਾਡੇ ਪਰਮਾਤਮਾ ਹੈ ਸੰਤ ਰਾਮਪਾਲ ਜੀ, ਵੀ ਉਹਨਾਂ ਦਾ ਨਾਂ ਤਾਂ ਮੋਤੀਆਂ ਤੋਂ ਵੀ ਕਈ ਪਰੇ ਹੈ, ਉਹਨਾਂ ਦੇ ਨਾਮ ਲੈਣ ਨਾਲ, ਭਗਤੀ ਕਰਨ ਨਾਲ ਹੀ ਪਰਮਾਤਮਾ ਨੇ ਮੇਰੇ 'ਤੇ ਇੰਨੀ ਦਇਆ ਕੀਤੀ ਹੈ ਜੀ। ਫਿਰ ਜਿਉਂ-ਜਿਉਂ ਸਮਾਂ ਬੀਤਦਾ ਗਿਆ ਜੀ, ਮੇਰਾ ਸੈਕਿੰਡ ਬੇਬੀ ਹੋਣ ਵਾਲਾ ਸੀ ਜੀ, ਅਤੇ ਜਿਵੇਂ ਆਪਣੀ ਹਿਊਮਨ ਉਹ ਹੈ ਵੀ ਪਿਛਲੇ ਕਰਮ ਤਾਂ ਆਪਣੇ ਨਾਲ ਚੱਲਦੇ ਹੀ ਹੈ ਜੀ। ਮੇਰੇ ਬਲੱਡ ਸੈੱਲ ਦਸ ਦਸ ਹਜ਼ਾਰ ਕਰਕੇ ਘਟਣੇ ਸ਼ੁਰੂ ਹੋ ਗਏ। ਬੇਬੀ ਦੇ ਗਲ 'ਚ ਨਾਲ ਸੀ ਤਾਂ ਕੇਸ ਵੈਸੇ ਹੀ ਕੰਪਲੀਕੇਟਿਡ ਸੀ, ਤਾਂ ਡਾਕਟਰ ਨੇ ਇੱਕ ਕੰਡੀਸ਼ਨ ਆ ਆ ਗਈ ਕਿ ਡਾਕਟਰ ਨੂੰ ਇਹ ਕਹਿਣਾ ਪਿਆ ਵੀ ਤੁਹਾਡੀ ਲੋਕਲ ਡਿਲੀਵਰੀ ਹੋਣੀ ਬਹੁਤ ਮੁਸ਼ਕਿਲ ਹੋ ਜਾਊਗੀ, ਔਰ ਹੋਈ ਵੀ ਤਾਂ ਆਪਰੇਸ਼ਨ ਹੋਏਗਾ, ਔਰ ਉਹ ਵੀ ਕਾਫੀ ਕੰਪਲੀਕੇਟਿਡ, ਰਿਸਕ ਬਹੁਤ ਜ਼ਿਆਦਾ ਵੀ ਮਤਲਬ ਮਾਂ ਦੇ ਬਚਣ ਦੇ ਚਾਂਸਿਸ ਬਹੁਤ ਜ਼ਿਆਦਾ ਘੱਟ ਹੈ। ਅਸੀਂ ਮਲੇਰਕੋਟਲਾ ਦਾ ਕੋਈ ਡਾਕਟਰ ਨਹੀਂ ਸੀ ਛੱਡਿਆ ਜੀ, ਕੋਈ ਪ੍ਰਾਈਵੇਟ ਕੋਈ ਸਰਕਾਰੀ, ਅਸੀਂ ਹਰ ਡਾਕਟਰ ਨੂੰ ਕੰਸਲਟ ਕੀਤਾ। ਈਵਨ ਤਾਂ ਈਵਨ ਮਤਲਬ ਜੇ ਕੋਈ ਛੋਟੇ ਮੋਟੇ ਪਿੰਡ ਦੀ ਕੋਈ ਕਹਿ ਦਿੰਦੇ ਸੀ ਨਾ ਵੀ ਲੇਡੀ ਡਾਕਟਰ ਹੈ, ਅਸੀਂ ਉਹਨੂੰ ਵੀ ਪੁੱਛ ਲਿਆ, ਔਰ ਸਭ ਨੇ ਦੇਖ ਕੇ ਆਹੀ ਚੀਜ਼ ਕਹੀ ਵੀ ਕੇਸ ਤੁਹਾਡਾ ਬਹੁਤ ਜ਼ਿਆਦਾ ਕੰਪਲੀਕੇਟਿਡ ਹੈ। ਅਤੇ ਬਸ ਇੱਕ ਪਰਮਾਤਮਾ 'ਤੇ ਯਕੀਨ ਸੀ, ਔਰ ਮੈਨੂੰ ਐਂ ਸੀ ਵੀ ਪਰਮਾਤਮਾ ਤੁਸੀਂ ਉਹ ਦਇਆ ਕਰੋਗੇ। ਜਿੱਥੇ ਤਾਂ ਡਾਕਟਰ ਮੈਨੂੰ ਐਂ ਕਹਿ ਰਹੇ ਸੀ ਵੀ ਤੁਹਾਡਾ ਕੇਸ ਬਹੁਤ ਜ਼ਿਆਦਾ ਕੰਪਲੀਕੇਟਿਡ ਹੈ, ਆਪਰੇਸ਼ਨ ਹੋਏਗਾ, ਦਿੱਕਤ ਜ਼ਿਆਦਾ ਰਹੇਗੀ। ਪਰਮਾਤਮਾ ਦੀ ਦਇਆ ਨਾਲ ਅਸੀਂ ਸਵੇਰੇ ਅੱਠ ਵਜੇ ਗਏ ਸੀ ਔਰ ਗਿਆਰਾਂ ਵਜੇ ਮੈਂ ਆਪਣੇ ਘਰੇ ਸੀ। ਮੇਰਾ ਕੋਈ ਸਿਜੇਰੀਅਨ ਆਪਰੇਸ਼ਨ ਨਹੀਂ ਹੋਇਆ, ਬਿਲਕੁਲ ਨੋਰਮਲ ਡਿਲੀਵਰੀ ਹੋਈ ਹੈ, ਔਰ ਮੇਰਾ ਬੇਟਾ ਔਰ ਮੈਂ ਅਸੀਂ ਦੋਨੋਂ ਬਿਲਕੁਲ ਹੈਲਦੀ ਸੀ। ਪਰਮਾਤਮਾ ਨੇ ਇੰਨੀ ਦਇਆ ਕੀਤੀ ਹੈ ਜੀ ਸਾਡੇ 'ਤੇ।
ਜਿਵੇਂ ਤੁਸੀਂ ਸੰਤ ਰਾਮਪਾਲ ਜੀ ਮਹਾਰਾਜ ਜੀ ਤੋਂ ਨਾਮ ਉਪਦੇਸ਼ ਲੈਣ ਤੋਂ ਬਾਅਦ ਚੋਂ ਇੰਨੇ ਸਾਰੇ ਲਾਭ ਗਿਣਾਏ, ਤੁਸੀਂ ਪੜ੍ਹੇ ਲਿਖੇ ਹੋ, ਸਾਇੰਸ ਦੇ ਸਟੂਡੈਂਟ ਹੋ, ਬੀਟੈਕ ਐਮਟੈਕ ਕੀਤੀ ਹੋਈ ਆ, ਤੁਸੀਂ ਪੜ੍ਹਾਇਆ ਵੀ ਆ ਕਾਲਜ ਦੇ ਵਿੱਚ। ਅੱਜ ਦੇ ਜਿਹੜੇ ਸਾਇੰਸ ਦੇ ਸਟੂਡੈਂਟ ਨੇ ਉਹ ਤੁਹਾਡੀ ਇਹਨਾਂ ਗੱਲਾਂ 'ਤੇ ਕਿਵੇਂ ਯਕੀਨ ਕਰਨ? ਤੁਸੀਂ ਸਾਇੰਸ ਨੂੰ ਤੇ ਅਧਿਆਤਮਿਕ ਜਿਹੜਾ ਗਿਆਨ ਆ ਸੰਤ ਰਾਮਪਾਲ ਜੀ ਦਾ, ਉਹਨਾਂ ਨੂੰ ਕਿਸ ਤਰ੍ਹਾਂ ਛੋਟੇ ਤੋਂ ਸ਼ਾਰਟ ਤੋਂ ਸ਼ਾਰਟ ਸ਼ਬਦਾਂ ਦੇ ਵਿੱਚ ਉਹਨਾਂ ਨੂੰ ਸਮਝਾ ਸਕਦੇ ਹੋ?
ਦੇਖੋ ਜੀ, ਸਾਇੰਸ ਸਿਰਫ ਇੱਕ ਸਟੱਡੀ ਹੈ। ਸਟੱਡੀ ਕੀ ਹੈ ਵੀ ਆਹ ਕੰਮ ਹੋ ਰਿਹਾ ਹੈ ਤਾਂ ਆਹ ਕਿਉਂ ਹੋ ਰਿਹਾ ਹੈ, ਇਹਦੇ ਪਿੱਛੇ ਕਾਰਨ ਕੀ ਹੈ।
ਜਿਹੜੀ ਚੀਜ਼ ਹੋ ਜਾਂਦੀ ਹੈ, ਸਾਇੰਸ ਉਹਦੇ ਤੱਥ ਤਾਂ ਕੱਢ ਸਕਦੀ ਹੈ, ਪਰ ਕੋਈ ਚੀਜ਼ ਕਰਨੀ ਕਿਵੇਂ ਹੈ, ਸਾਇੰਸ ਉਹ ਚੀਜ਼ ਕੰਟਰੋਲ ਨਹੀਂ ਕਰ ਸਕਦੀ। ਜਿਵੇਂ ਆਹ ਪ੍ਰਿਥਵੀ ਬਣੀ, ਇੱਥੇ ਪਾਣੀ ਆਇਆ, ਆਪਾਂ ਦਾ ਜਨਮ ਹੁੰਦਾ, ਆਪਾਂ ਦੀ ਮ ਮੌਤ ਹੁੰਦੀ ਹੈ। ਆਪਣੀ ਬਾਡੀ 'ਚ ਕੋਈ ਬਿਮਾਰੀ ਆਉਂਦੀ ਹੈ, ਬਿਮਾਰੀ ਆਉਂਦੀ ਹੈ, ਸਾਇੰਸ ਠੀਕ ਕਰੂਗੀ ਉਹਨੂੰ, ਪਰ ਬਿਮਾਰੀ ਆਉਂਦੀ ਕਿਉਂ ਹੈ, ਇਨਸਾਨ ਨੂੰ ਅਮਰ ਕਿਉਂ ਨਹੀਂ ਬਣਾ ਪਾ ਰਹੀ ਸਾਇੰਸ? ਪਰ ਆਹ ਸਾਰੀਆਂ ਚੀਜ਼ਾਂ ਦਾ ਜਿਹੜਾ ਇਲਾਜ ਹੈ, ਉਹ ਅਧਿਆਤਮ 'ਚ ਹੈ। ਸੰਤ ਰਾਮਪਾਲ ਜੀ ਸਾਨੂੰ ਕਾਰਨ ਦੱਸਦੇ ਹੈ ਵੀ ਸਾਡਾ ਅਸਲੀ ਘਰ ਕਿਹੜਾ ਸੀ, ਅਸੀਂ ਇੱਥੇ ਆਏ ਕਿਉਂ ਆ। ਔਰ ਸਭ ਤੋਂ ਬੜੀ ਚੀਜ਼ ਜਿਹੜੀ ਸਾਇੰਸ ਨਹੀਂ ਜਾਣ ਪਾਈ, ਉਹ ਹੈ ਵੀ ਅਸੀਂ ਮਰਦੇ ਕਿਉਂ ਆ। ਸੰਤ ਰਾਮਪਾਲ ਜੀ ਨੇ ਸ੍ਰਿਸ਼ਟੀ ਰਚਨਾ 'ਚੋਂ, ਸਾਡੇ ਸਾਰੇ ਵੇਦਾਂ ਪੁਰਾਣਾਂ 'ਚੋਂ, ਗੁਰੂ ਗ੍ਰੰਥ ਸਾਹਿਬ 'ਚੋਂ ਆਹ ਚੀਜ਼ ਦਾ ਜਵਾਬ ਵੀ ਦਿੱਤਾ ਹੈ ਵੀ ਉਹ ਜਿਹੜਾ ਕਾਲ ਹੈ, ਉਹਨੂੰ ਸ਼ਰਾਪ ਲੱਗਿਆ ਹੋਇਆ ਵੀ ਉਹਨੇ ਇੱਕ ਲੱਖ ਮਨੁੱਖਾਂ ਦਾ ਡੇਲੀ ਆਹਾਰ ਕਰਨਾ ਹੁੰਦਾ, ਜਿਸ ਕਰਕੇ ਸਾਡੀ ਸਾਰਿਆਂ ਦੀ ਮੌਤ ਹੁੰਦੀ ਹੈ। ਔਰ ਜੇ ਸਾਡਾ ਜਨਮ ਮਰਨ ਦਾ ਚੱਕਰ ਨਾ ਹੋਵੇ ਤਾਂ ਸਾਨੂੰ ਮਨੁੱਖ ਜੀਵਨ ਨਹੀਂ ਮਿਲੂਗਾ, ਜਿਹਦੇ 'ਚ ਆਪਾਂ ਭਗਤੀ ਕਰਕੇ ਉਹ ਸੱਚਖੰਡ, ਸਤਲੋਕ ਜਾਂ ਮੋਕਸ਼ ਸਥਾਨ ਨੂੰ ਪ੍ਰਾਪਤ ਕਰ ਸਕਦੇ ਹਾਂ। ਤਾਂ ਸਾਇੰਸ ਪ੍ਰੂਵ ਤਾਂ ਕਰ ਸਕਦੀ ਹੈ, ਪਰ ਸਾਇੰਸ ਹੋਣ ਨੂੰ ਕੰਟਰੋਲ ਨਹੀਂ ਕਰ ਸਕਦੀ, ਜਿਹਨੂੰ ਕਿ ਪਰਮਾਤਮਾ ਕਰ ਸਕਦੇ ਹੈ। ਔਰ ਪਰਮਾਤਮਾ ਤੱਕ ਪਹੁੰਚਣ ਦਾ ਸਿਰਫ ਇੱਕੋ ਇੱਕ ਸਾਧਨ ਹੈ, ਗੁਰੂ। ਕਹਿੰਦੇ ਆ ਜੀ, ਜਬ ਹਰੀ ਰੂਠ ਜਾਤਾ ਹੈ ਨਾ, ਤਾਂ ਗੁਰੂ ਹੀ ਤੁਹਾਨੂੰ ਸਹਾਰਾ ਦਿੰਦਾ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਆਹੀ ਬੇਨਤੀ ਕਰਾਂਗੀ ਵੀ ਤੁਸੀਂ ਵੀ ਸੰਤ ਰਾਮਪਾਲ ਜੀ ਦੀ ਸ਼ਰਨ 'ਚ ਆਓ। ਜਿਹੜੇ ਫੈਕਟ ਸਾਇੰਸ ਨਹੀਂ ਦੱਸ ਸਕਦੀ, ਤੁਸੀਂ ਉਹ ਰੀਜ਼ਨ ਜਾਣੋ ਅਤੇ ਆਪਣੀ ਸਫਲ ਬਣਾਓ।
ਧੰਨਵਾਦ ਜੀ।
ਸਤਿ ਸਾਹਿਬ।